ਹਾਂਜੀ।
ਅੱਛਾ, ਸਕ੍ਰੈਪ ਵਾਲੀ ਗੱਡੀ ਵਿੱਚ ਲੈ ਸਕਦੇ।
ਇੱਕ ਸਕ੍ਰੈਪੇਜ ਪਾਲਿਸੀ ਜੋ ਆਪਣੀ ਇੰਡੀਅਨ ਗਵਰਨਮੈਂਟ ਨੇ ਜੋ ਸ਼ੁਰੂ ਕਰੀ ਹੈ ਜੀ, ਉਹਦੇ ਵਿੱਚ ਅਗਰ ਕਿਸੇ ਕੋਲ ਸਕ੍ਰੈਪ ਦੀ ਗੱਡੀ ਹੈ ਜਾਂ ਗੱਡੀ ਦੀ ਹਾਲਤ ਇਹੀ ਜਿਹੀ ਹੋ ਗਈ ਹੈ ਜਾਂ ਉਹ ਉਹਦੀ ਪਾਸਿੰਗ ਐਕਸਪਾਇਰ ਹੋ ਗਈ ਹੈ, ਉਹਨੂੰ ਆਪਾਂ ਸਕ੍ਰੈਪੇਜ ਪਾਲਿਸੀ ਜੋ ਇੰਡੀਅਨ ਗਵਰਨਮੈਂਟ ਨੇ ਸ਼ੁਰੂ ਕਰੀ ਹੈ, ਉਹਦੇ ਵਿੱਚ ਉਹਨੂੰ ਗੱਡੀ 'ਚ ਰੱਖਾਂਗੇ। ਉਹਦੀ ਸਕ੍ਰੈਪ ਦੀ ਵੈਲਿਊ ਪਲੱਸ ਪੱਚੀ ਪਰਸੈਂਟ ਨਵੀਂ ਗੱਡੀ ਜੋ ਲੈਣਗੇ, ਉਹਦੀ ਆਰਸੀ ਤੇ ਉਹਨਾਂ ਨੂੰ ਛੋਟ ਮਿਲੇਗੀ। ਇਹ ਗੱਡੀ ਸਾਨੂੰ ਦਓਗੇ ਉਹ ਸਕ੍ਰੈਪੇਜ ਪਾਲਿਸੀ ਦੇ ਅੰਦਰ, ਤਾਂ ਉਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕੈਂਸਲ ਹੋ ਜਾਏਗੀ, ਉਹ ਉਹਦਾ ਨਾਮ ਤੇ ਕਸਟਮਰ ਦੇ ਨਾਮ ਤੋਂ ਹਟ ਜਾਏਗੀ ਉਹ।
ਠੀਕ ਹੈ, ਤੁਸੀਂ ਵੀ ਕਿਸੇ
ਤੇ ਇਹਦੇ ਵਿੱਚ ਸਟੀਰੀਓ ਆ ਜਾਂਦਾ ਸਰ ਤੇ ਟੱਚ ਸਕਰੀਨ ਸਾਰਾ ਕੁਝ ਆਉਂਦਾ ਗੱਡੀ ਦੇ ਵਿੱਚ।
ਹਾਂਜੀ।
ਲਗਾਤਾਰ ਰਹੇਗਾ ਇਹ?
ਤਿੰਨ ਦਿਨ।
ਬਿਲਕੁਲ ਜੀ। ਪਿਆਰੇ ਦਰਸ਼ਕੋ, ਅੱਜ ਭਾਖੜਾ ਹੁੰਡਾਈ ਵੱਲੋਂ ਸਨਸਿਟੀ ਵਨ ਦੇ ਵਿੱਚ ਨਵੀਆਂ ਕਾਰਾਂ ਲੈ ਕੇ ਜਾਓ ਤੇ ਪੁਰਾਣੀਆਂ ਅਹ, ਜਿਹੜੀਆਂ ਲਿਆ ਕੇ ਨਵੀਆਂ ਕਾਰਾਂ ਲੈ ਜਾਓ, ਤੇ ਉਸ ਦੇ ਤਹਿਤ ਅੱਜ ਉਦਘਾਟਨ ਜਿਹੜਾ ਹੋ ਚੁੱਕਿਆ ਹੈ। ਡਾਕਟਰ ਸਾਹਿਬ ਧਰਮ ਸਿੰਘ ਵੱਲੋਂ ਸਾਡਾ ਰੀਬਨ ਕੱਟ ਕੇ ਜਿਹੜਾ ਇਸ ਦੀ ਸ਼ੁਰੂਆਤ ਕੀਤੀ ਹੈ। ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਜੀ?
ਬਹੁਤ ਅੱਛਾ ਲੱਗ ਰਿਹਾ ਜੀ।
ਹੁੰਡਾਈ ਵਾਲਿਆਂ ਦੇ ਪਾਸ ਜਾਣਾ ਪੈਂਦਾ ਸੀਗਾ ਐਡੀ ਦੂਰ, ਤੇ ਹੁਣ ਹੁੰਡਾਈ ਵਾਲੇ ਤੁਹਾਡੇ ਦਰਾਂ ਤੇ ਪਹੁੰਚ ਗਏ।
ਬਿਲਕੁਲ ਬਿਲਕੁਲ, ਪਹੁੰਚ ਕੇ ਲੱਗ ਗਏ। ਬੜਾ ਲੋਕਾਂ ਨੂੰ ਫਾਇਦਾ ਹੋ ਜਾਏਗਾ, ਸਨ ਸਿਟੀ ਵਾਲਿਆਂ ਨੂੰ ਜਾਂ ਨੇੜੇ ਤੇੜੇ ਸ਼ਹਿਰ ਵਾਲੇ ਵਾਸੀਆਂ ਨੂੰ ਬਹੁਤ ਫਾਇਦਾ ਹੋ ਜਾਏਗਾ। ਬਹੁਤ ਵਧੀਆ ਚੀਜ਼ ਹੈ, ਬੜਾ ਅੱਛਾ।
ਤੇ ਇਹਨਾਂ ਦਾ ਕਹਿਣਾ ਹੈ ਕਿ ਪੁਰਾਣੀ ਗੱਡੀ ਤੁਹਾਡੇ ਘਰ ਦੇ ਵਿੱਚ ਖੜੀ ਹੈ ਤੇ ਉਹਨੂੰ ਖੜਨ ਦਿਓ, ਸਾਡੇ ਕੋਲ ਲੈ ਕੇ ਨਵੀਂ ਗੱਡੀ ਰੱਖ ਲਿਆਓ।
ਬਹੁਤ ਅੱਛੀ ਗੱਲ ਹੈ ਇਹ ਤਾਂ। ਲੋਕੀ ਨਵੀਂ ਨਵੀਂ ਗੱਡੀਆਂ ਲੈਣਗੇ, ਅੱਛੀ ਚੀਜ਼ਾਂ ਲੈਣਗੇ, ਵਧੀਆ ਗੱਲ।
ਸਿਟੀ ਦੇ ਵਿੱਚ ਕਾਫੀ ਜਿਹੜੇ ਅਹ, ਆਮ ਸਾਡੇ ਲੋਕ ਹੈ ਬੰ- ਜਿਹੜੇ ਕਿ ਇਹਨਾਂ ਦੇ ਪਾਸ ਪੁਰਾਣੀਆਂ ਗੱਡੀਆਂ ਕਾਫੀ ਕਾਫੀ ਦੇਰ ਤੋਂ ਖੜੀਆਂ ਹੋਣਗੀਆਂ, ਪਰ ਲੇਕਿਨ ਹੁਣ ਨਵੀਂ ਗੱਡੀ ਲੈਣ ਦਾ ਇੱਕ ਮੌਕਾ ਸੁਨਹਿਰੀ ਜਿਹੜਾ ਹੁੰਡਾਈ ਸਾਹਿਬ ਹੁੰਡਾਈ ਵੱਲੋਂ ਦਿੱਤਾ ਗਿਆ।
ਹੁੰਡਾਈ ਵੱਲੋਂ ਚੰਗਾ ਉਪਰਾਲਾ ਕੀਤਾ ਜਾ ਰਿਹਾ।
ਆਮ ਲੋਕਾਂ ਨੂੰ ਤੁਸੀਂ ਕੀ ਕਹੋ?
ਆਮ ਲੋਕਾਂ ਨੂੰ ਇਹੀ ਕਹਾਂਗੇ ਵੀ ਠੀਕ ਹੈ, ਜੇ ਪੁਰਾਣੀਆਂ ਜ਼ਿਆਦਾ ਗੱਡੀਆਂ ਖਰਾਬ ਨੇ, ਚੇਂਜ ਕਰ ਲੈਣਾ ਚਾਹੀਦਾ। ਤੁਹਾਨੂੰ ਫਾਇਦਾ ਮਿਲ ਰਿਹਾ ਤੇ ਪੈਸੇ ਦਾ ਵੀ ਫਾਇਦਾ ਹੋਏਗਾ ਤੁਹਾਨੂੰ, ਤੇ ਚੰਗੇ ਤੁਹਾਨੂੰ ਆਫਰ ਵੀ ਦੇ ਰਹੇ ਨੇ, ਤੇ ਇਸ ਕਰਕੇ ਇਹਨਾਂ ਦਾ ਆ ਕੇ ਫਾਇਦਾ ਉਠਾਓ।
Thank you, ਧੰਨਵਾਦ ਜੀ। ਹਾਂਜੀ ਸਰ, ਅੱਜ ਪ੍ਰਧਾਨ ਸਾਹਿਬ ਉਦਘਾਟਨ ਕੀਤਾ, ਰੀਬਨ ਕੱਟਿਆ ਗਿਆ ਤੁਹਾਡੇ ਵੱਲੋਂ।
ਹਾਂਜੀ। ਠੀਕ ਹੈ ਜੀ।
ਗੱਡੀਆਂ ਲੈ ਜਾਓ ਆਪਣੇ ਆਪਣੇ ਘਰ ਦੇ ਵਿੱਚ।
ਹਾਂਜੀ, ਠੀਕ ਹੈ ਜੀ, ਵਧੀਆ ਕੰਪਨੀ ਵੱਲੋਂ ਠੀਕ ਹੈ, ਅਹ, ਜੋ ਕਰਨ ਵਾਸਤੇ ਕਰਿਆ ਗਿਆ।
ਚੱਲੇਗਾ।
ਚਲੋ ਅੱਛੀ ਗੱਲ ਹੈ, ਲੋਕਾਂ ਨੂੰ ਪਤਾ ਲੱਗ ਜਾਏਗਾ, ਦੂਰ ਦੂਰੋਂ ਲੋਕੀ ਆਉਣਗੇ, ਇੱਥੇ ਆ ਕੇ ਫਾਇਦਾ ਉਠਾਉਣਗੇ ਇਸ ਚੀਜ਼ ਦਾ।
ਤੁਹਾਡਾ ਹਸਪੀਟਲ ਜਿਹੜਾ ਹੈ, ਬਿਲਕੁਲ ਲੋਕਾਂ ਨੂੰ ਪਤਾ ਹੈ ਸਾਰੇ ਇਲਾਕੇ ਦੇ, ਆਪਣੇ ਜ਼ਿਲ੍ਹੇ ਕੇ ਸਾਰੇ ਇਲਾਕੇ ਦੇ, ਸਾਰੇ ਪੰਜਾਬ ਦੇ ਲੋਕਾਂ ਨੂੰ, ਤਾਂ ਕਿ ਲੋਕੇਸ਼ਨ ਜਿਹੜੀ ਤਾਂ ਚੁਣੀ ਗਈ ਹੈ।
ਲੋਕੇਸ਼ਨ ਠੀਕ ਹੈ, ਲੋਕੇਸ਼ਨ ਲੋਕਾਂ ਨੂੰ ਪਤਾ ਲੱਗ ਜਾਏਗਾ, ਕਾਫੀ ਲੋਕ ਇੱਥੇ ਆਉਂਦੇ ਨੇ, ਅੱਛੇ ਕੇਸਿਸ ਹੁੰਦੇ ਨੇ, ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਹਸਪੀਟਲ ਦੇ ਬਿਲਕੁਲ ਨਾਲ ਇਹਨਾਂ ਲਗਾਇਆ ਸਨ ਸਿਟੀ 'ਚ, ਤੇ ਉਹਦਾ ਲੋਕੀ ਫਾਇਦਾ ਉਠਾਉਣਗੇ, ਆਰਾਮ ਨਾਲ ਪਹੁੰਚ ਜਾਣਗੇ।
ਧਰ- ਕਮਲ ਨਰਸਿੰਗ ਹੋਮ ਦੇ ਸਾਹਮਣੇ ਬਿਲਕੁਲ ਜੀ ਡਾਕਟਰ ਧਰਮ ਸਿੰਘ ਜੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਵੱਲੋਂ ਅੱਜ ਰੀਬਨ ਕੱਟ ਕੇ ਅੱਜ ਇਸ ਜਿਹੜੇ ਕਾਰੋਬਾਰ ਦੀ ਸ਼ੁਰੂਆਤ ਕੀਤੀ ਗਈ ਹੈ, ਤੇ ਅਸੀਂ ਵੀ ਚਾਹਾਂਗੇ ਕਿ ਵੱਧ ਤੋਂ ਵੱਧ ਆਪਣੀ ਤੁਸੀਂ ਇੱਥੇ ਪਹੁੰਚੋ ਤੇ ਵੱਧ ਤੋਂ ਵੱਧ ਇਸ ਸਕੀਮ ਦਾ ਲਾਭ ਉਠਾਓ, ਪੁਰਾਣੀ ਗੱਡੀ ਲੈ ਕੇ ਨਵੀਂ ਗੱਡੀ ਘਰ ਲੈ ਜਾਓ। ਠੀਕ ਹੈ ਜੀ। ਹਾਂਜੀ, ਅ- ਇਹ ਦੱਸੋ ਜਰਾ ਥੋੜ੍ਹੀ ਜਾਣਕਾਰੀ ਹੁਣ ਜਰਾ।
ਆ ਸਰ, ਆਜੋ।
ਅ, ਜੀ ਸਰ, ਜਿੱਦਾਂ ਕਿ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਹੋਈ ਹੈ ਕਿ ਸੱਤ ਅੱਠ ਨੌ ਸਾਡਾ ਇਹ ਐਕਸਚੇਂਜ ਮੇਲਾ ਓਲਡ ਕਾਰ ਦਾ ਬਹੁਤ ਹੀ ਜ਼ੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਹੈ। ਜਿੱਦਾਂ ਹੁਣ ਤੁਸੀਂ ਦੇਖਿਆ ਕਿ ਡਾਕਟਰ ਸਾਹਿਬ ਨਾਲੇ ਮਾਰਕੀਟ ਦੇ ਪ੍ਰਧਾਨ ਸਾਹਿਬ ਆਏ ਹੈ, ਠੀਕ ਹੈ, ਤੇ ਬਹੁਤ ਜ਼ਿਆਦਾ ਬੈਨੀਫਿਟ ਲੋਕ ਇਸ ਸਕੀਮ ਦਾ ਲਓਗੇ, ਕਿਉਂਕਿ ਐਕਸਚੇਂਜ ਆਫਰ ਤਾਂ ਹੈ ਹੀ ਹੈ, ਪਲੱਸ ਆਪਣਾ ਅੱਛੀ ਵੈਲਿਊ ਜਿਹੜੀ ਪੁਰਾਣੀ ਗੱਡੀ ਦੀ।
ਅੱਛਾ, ਥੋੜ੍ਹੀਆਂ ਜਿਹੀਆਂ ਗੱਡੀਆਂ ਵੀ ਖੜੀਆਂ ਤੁਹਾਡੇ ਕੋਲ, ਥੋੜ੍ਹੇ ਜਿਹੇ ਗੱਡੀ ਕੋਲ ਹੀ ਚੱਲਦੇ ਹਾਂ ਕਿਉਂਕਿ
ਪਹਿਲੇ ਆਪਾਂ ਪੁਰਾਣੀ ਗੱਡੀ ਦੀ ਜਿਹੜਾ ਆਪਣਾ ਦੱਸੋਗੇ ਤੁਹਾਨੂੰ।
ਪੁਰਾਣੀਆਂ ਵੀ ਹੈਗੀਆਂ।
ਹਾਂ, ਪੁਰਾਣੀ ਵੀ ਹੈਗੀਆਂ। ਉੱਪਰ ਆਏ।
ਇਹ ਲੱਗੀ ਹੋਈ ਹੈ ਜੀ, ਆਹ ਦੇਖ ਸਕਦੇ ਹੋ ਕਿ ਚਾਹੇ ਤੁਸੀਂ ਨਵੀਂ ਗੱਡੀ ਲੈ ਲਓ ਚਾਹੇ ਪੁਰਾਣੀ, ਔਰ ਪੁਰਾਣੀਆਂ ਗੱਡੀਆਂ ਵੀ ਚੰਗੀ ਕੰਡੀਸ਼ਨ ਦੀਆਂ ਗੱਡੀਆਂ ਹੈ, ਜੇ ਵੀ ਕੋਈ ਕਹਿ ਨਹੀਂ ਸਕਦੇ ਆਪਾਂ ਵੀ ਇਹ ਪੁਰਾਣੀਆਂ ਗੱਡੀਆਂ ਹੈ, ਨਵੀਆਂ ਗੱਡੀਆਂ ਦੀ ਤਰ੍ਹਾਂ। ਹਾਂਜੀ ਬੋਪਰ ਆਏ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ ਸਰ, ਵਧੀਆ ਸਰ, ਵਧੀਆ ਜੀ।
ਤੇ ਪੁਰਾਣੀਆਂ ਗੱਡੀਆਂ ਵੀ ਨਾਲ ਤੇ ਨਵੀਆਂ ਵੀ ਨਾਲ ਹੈ।
ਬਿਲਕੁਲ ਸਰ, ਬਿਲਕੁਲ, ਪੁਰਾਣੀਆਂ ਵੀ ਨਾਲ ਹੈ ਜੀ ਤੇ ਨਵੀਆਂ ਵੀ ਜੀ। ਪੁਰਾਣੀ ਐਕਸਚੇਂਜ ਕਰਾਓ ਤੇ ਨਵੀਂ ਲੈ ਲਓ ਸਰ।
ਅੱਛਾ, ਗੱਡੀ ਦਾ ਰੇਟ ਜਿਹੜਾ ਤੁਸੀਂ ਕੱਟਦੇ ਆ ਪਾਉਂਦੇ, ਕਿਵੇਂ ਪਾਉਂਦੇ ਆ, ਕਿਆ ਗੱਡੀ ਦਾ ਉਹਦਾ ਦੇਖਦੇ ਆ?
ਸਰ, ਗੱਡੀ ਦੀ ਕੰਡੀਸ਼ਨ ਕੀ ਹੈ, ਕੀ ਉਹਦਾ ਮਾਡਲ ਹੈ ਗੱਡੀ ਦਾ, ਕਿੰਨੀ ਰਨਿੰਗ ਹੈ, ਉਸ ਹਿਸਾਬ ਨਾਲ। ਬਟ ਜੋ ਐਕਸਚੇਂਜ ਕਰਾਉਣ ਆਉਣਗੇ, ਜਿਵੇਂ ਹੁਣ ਆਹ ਇਵੈਂਟ ਲੱਗਿਆ ਹੋਇਆ ਜੀ, ਤੇ ਵਧੀਆ ਵੈਲਿਊ ਲਾਵਾਂਗੇ ਗੱਡੀ ਦੀ।
ਆਹ ਆਹ ਗੱਡੀ ਜਿਹੜੀ ਹੈਗੀ ਹੈ ਕਿੰਨੀ ਕੀਮਤ ਦੀ ਹੈਗੀ ਹੈ?
ਇਹ ਸਰ ਹੈਗੀ ਐਨ ਲਾਈਨ ਆਟੋ ਗੱਡੀ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ। ਇਹ ਚੱਲੀ ਹੋਈ ਬੜੀ ਘੱਟ ਹੈ, ਛੇ ਸੱਤ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਤੇ ਸਾਢੇ ਕੁ ਨੌ ਲੱਖ ਦੀ ਰੇਂਜ ਦੇ ਵਿੱਚ ਗੱਡੀ ਹੈ ਜੀ। ਉਹਦੇ ਉੱਪਰ ਵੀ ਅੱਛਾ ਮਾਣ ਤਾਣ ਹੋਏਗਾ ਅਗਰ ਕੋਈ ਕਸਟਮਰ ਇੰਟਰਸਟਡ ਹੋਇਆ ਜੀ।
ਸਾਢੇ ਨੌ ਦੀ ਡਿਮਾਂਡ ਹੈ ਇਹਦੀ।
ਸਾਢੇ ਨੌ ਲੱਖ ਦੀ ਡਿਮਾਂਡ ਹੈ ਸਰ ਗੱਡੀ ਦੀ। ਅਗਰ ਕੋਈ ਕਸਟਮਰ ਇੰਟਰਸਟਡ ਹੈ, ਗੱਡੀ ਦੇਖ ਕੇ ਚੰਗੀ ਲੱਗਦੀ ਕਿਸੇ ਨੂੰ, ਖਰੀਦਣਾ ਚਾਹੁੰਦੇ ਆ, ਤਾਂ ਆਪਾਂ ਚੰਗਾ ਮਾਣ ਤਾਣ ਕਰਾਂਗੇ ਉਹਨਾਂ ਦਾ। ਹਾਂਜੀ।
ਅੱਛਾ, ਸਕ੍ਰੈਪ ਵਾਲੀ ਗੱਡੀ ਵਿੱਚ ਲੈ ਸਕਦੇ।
ਇੱਕ ਸਕ੍ਰੈਪੇਜ ਪਾਲਿਸੀ ਜੋ ਆਪਣੀ ਇੰਡੀਅਨ ਗਵਰਨਮੈਂਟ ਨੇ ਜੋ ਸ਼ੁਰੂ ਕਰੀ ਹੈ ਜੀ, ਉਹਦੇ ਵਿੱਚ ਅਗਰ ਕਿਸੇ ਕੋਲ ਸਕ੍ਰੈਪ ਦੀ ਗੱਡੀ ਹੈ ਜਾਂ ਗੱਡੀ ਦੀ ਹਾਲਤ ਇਹੋ ਜਿਹੀ ਹੋ ਗਈ ਹੈ ਜਾਂ ਉਹ ਉਹਦੀ ਪਾਸਿੰਗ ਐਕਸਪਾਇਰ ਹੋ ਗਈ ਹੈ, ਉਹਨੂੰ ਆਪਾਂ ਸਕ੍ਰੈਪੇਜ ਪਾਲਿਸੀ ਜੋ ਇੰਡੀਅਨ ਗਵਰਨਮੈਂਟ ਨੇ ਸ਼ੁਰੂ ਕਰੀ ਹੈ, ਉਹਦੇ ਵਿੱਚ ਉਹਨੂੰ ਗੱਡੀ 'ਚ ਰੱਖਾਂਗੇ। ਉਹਦੀ ਸਕ੍ਰੈਪ ਦੀ ਵੈਲਿਊ ਪਲੱਸ ਪੱਚੀ ਪਰਸੈਂਟ ਨਵੀਂ ਗੱਡੀ ਜੋ ਲੈਣਗੇ ਉਹਦੀ ਆਰ ਸੀ 'ਤੇ ਉਹਨਾਂ ਨੂੰ ਛੋਟ ਮਿਲੇਗੀ। ਅਗਰ ਮੰਨ ਲਓ ਲੱਖ ਰੁਪਏ ਦੀ ਆਰ ਸੀ ਹੈ ਤਾਂ ਉਹਦੇ 'ਚ ਪੱਚੀ ਹਜ਼ਾਰ ਰੁਪਏ ਲੈਸ ਹੋ ਜਾਏਗਾ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਿਹੜੇ ਗੱਡੀਆਂ ਦੀ ਜਿਹੜੇ ਐਕਸਪਾਇਰ ਹੋ ਜਾਂਦੀਆਂ ਤੇ ਆਪਾਂ ਕੁਆੜੀਆ ਲੱਭਦੇ ਹਾਂ, ਕੁਆੜੀਆ ਲੱਭਣ ਦੀ ਲੋੜ ਨਹੀਂ ਹੈ, ਤੁਹਾਡੇ ਕੋਲ ਵੀ ਆ ਸਕਦੇ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਰ, ਸਾਡੇ ਕੋਲ ਆ ਸਕਦੇ ਆ। ਬਲਕਿ ਜਿਹੜਾ ਬਾਹਰ ਕਬਾੜੀਏ ਬੈਠੇ ਆ, ਉਹਨਾਂ ਨਾਲੋਂ ਵੱਧ ਬੈਨੀਫਿਟ ਮਿਲੇਗਾ ਉਹਨਾਂ ਨੂੰ।
ਜਿਹੜੇ ਬਾਹਰ ਕਬਾੜੀ ਹੈ ਸਰ, ਉਹ ਸਿਰਫ ਸਕ੍ਰੈਪ ਦੀ ਵੈਲਿਊ ਦੇਣਗੇ ਉਹਨਾਂ ਨੂੰ, ਉਹ ਜਿਹੜਾ ਪੱਚੀ ਪਰਸੈਂਟ ਦਾ ਆਰਸੀ ਦੇ ਵਿੱਚ ਰਿਬੇਟ ਹੈ ਉਹ ਨਹੀਂ ਦੇ ਸਕਦੇ ਉਹ।
ਬਿਲਕੁਲ ਜੀ, ਵੱਡਾ ਬੈਨੀਫਿਟ ਇਹ ਹੈ ਵੀ ਕੁਆੜੀਆਂ ਦੇ ਪਾਸ ਤੁਸੀਂ ਤੋਲ ਕੇ ਗੱਡੀ ਦੇਣ ਤੇ ਬਗਾ- ਬਜਾਏ ਹੁੰਡਾਈ ਦੇ ਪਾਸ ਆਓ ਤੇ ਆਪਣੀ ਗੱਡੀ ਦੇ ਵਿੱਚ ਹੋਰ ਵੀ ਡਾਕੂਮੈਂਟ ਦੇ ਵਿੱਚ ਵੀ ਕਈ
ਡਾਕੂਮੈਂਟ ਦੇ ਵਿੱਚ ਜਿਹੜੀ ਉਹਨਾਂ ਦੀ ਰਜਿਸਟ੍ਰੇਸ਼ਨ ਹੈ ਸਰ, ਉਹ ਬਕਾਇਦਾ ਉਹ ਮਤਲਬ ਪਰਿਵਾਹਨ ਦੇ ਉੱਪਰ, ਐਮ ਪਰਿਵਾਹਨ ਦੇ ਐਪ ਦੇ ਉੱਪਰ ਵੀ ਚੈੱਕ ਕਰ ਸਕਦੇ ਆ, ਉਹ ਕੈ- ਉਹਨਾਂ ਦੀ ਕੈਂਸਲ ਹੋ ਜਾਏਗੀ, ਉਹ ਉਹ ਸਰਟੀਫਿਕੇਟ ਵੀ ਨਾਲ ਮਿਲੇਗਾ ਉਹਨਾਂ ਨੂੰ।
ਕੈਂਸਲਿੰਗ ਹੋਊਗੀ ਉਹ। ਤੇ ਮੈਂ ਪੰਜਾਬੀ 'ਚ ਸਮਝਾ ਦੇਵਾਂ ਵੀ ਜਦੋਂ ਤੁਸੀਂ ਗੱਡੀ ਕੁਆੜੀਏ ਨੂੰ ਵੇਚਦੇ ਆ ਤੇ ਉਹਦੇ ਬਾਅਦ ਚਾਹੇ ਉਹ ਤੇ ਤੁਸੀਂ ਪਰਚੀ ਲੈਂਦੇ ਹੋ ਜਾਂ ਨਹੀਂ ਲੈਂਦੇ ਹੋ, ਪਰ ਕਈ ਕਈ ਸਾਲ ਗੱਡੀ ਉਹ ਕਸਟਮਰ ਦੇ ਨਾਲ ਬੋਲਦੀ ਰਹਿੰਦੀ ਹੈ ਤੇ ਜਦੋਂ ਇੱਥੇ ਤੁਸੀਂ ਗੱਡੀ ਡੈਮੇਜ ਕਰੋਗੇ ਆ ਕੇ ਤਾਂ ਉਹਦੇ ਬਾਅਦ ਨਾਲ ਦੀ ਨਾਲ ਹੀ ਗੱਡੀ ਤੁਹਾਡੀ ਹਟ ਜਾਏਗੀ ਅਹ ਜਿਹੜੇ ਐਪ ਦੇ ਵਿੱਚੋਂ।
ਬਿਲਕੁਲ ਸਰ, ਬਿਲਕੁਲ ਸਰ, ਕਈ ਵਾਰ ਕਬਾੜੀਏ ਐਵੇਂ ਕਰਦੇ ਆ ਜੀ, ਗੱਡੀ ਲੈ ਲੈਂਦੇ ਆ, ਉਹ ਦੋ ਚਾਰ ਮਹੀਨੇ ਉਹਨੂੰ ਵਰਤਦੇ ਵੀ ਆ, ਰੋਡ ਪਰ ਵੀ ਚਲਾ ਲੈਂਦੇ ਆ।
ਕੱਲ੍ਹ ਨੂੰ ਕੋਈ ਹਾਦਸਾ ਹੋ ਜਾਵੇ ਤਾਂ ਉਹ ਬੰਦੇ ਦੇ ਨਾਲ ਪੈਸਾ।
ਬਿਲਕੁਲ ਸਰ, ਬਿਲਕੁਲ ਜੀ।
ਤੇ
ਇੱਥੇ ਅਗਰ ਤੁਸੀਂ ਗੱਡੀ ਸਾਨੂੰ ਦਓਗੇ ਉਹ ਸਕ੍ਰੈਪੇਜ ਪਾਲਿਸੀ ਦੇ ਅੰਦਰ, ਤਾਂ ਉਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕੈਂਸਲ ਹੋ ਜਾਏਗੀ, ਉਹ ਉਹਦਾ ਨਾਮ ਤੇ, ਕਸਟਮਰ ਦੇ ਨਾਮ ਤੋਂ ਹਟ ਜਾਏਗੀ ਉਹ।
ਤੇ ਬਿਲਕੁਲ ਜੀ ਸਹੀ ਤੁਸੀਂ ਜਾਣਕਾਰੀ ਦਿੱਤੀ ਹੈ। ਤੇ ਬਾਕੀ ਮੈਂ ਕਿਹਾ ਗੱਡੀਆਂ ਤੁਹਾਡੇ ਕੋਲ ਨਵੀਆਂ ਵੀ ਖੜੀਆਂ, ਉਹ ਵੀ ਦਿਖਾ ਦਿਓ ਜਰਾ।
ਇਹਦੇ ਵਿੱਚ ਇੱਕ ਹੋਰ ਹੈ ਸਕ੍ਰੈਪ ਪਾਲਿਸੀ ਦੇ ਵਿੱਚ ਕਿ ਅਗਰ ਸਕ੍ਰੈਪ ਪਾਲਿਸੀ ਦੇ ਵਿੱਚ ਮੈਨੂੰ ਬੈਨੀਫਿਟ ਤਾਂ ਮਿਲੇਗਾ, ਉਸ ਗੱਡੀ ਦੀ ਆਰਸੀ ਤੇ ਹਾਈਪੋਥੀਕੇਸ਼ਨ ਨਹੀਂ ਹੋਣਾ ਚਾਹੀਦਾ, ਮੈਂ ਲੋਨ ਨਹੀਂ ਚੜਿਆ ਹੋਣਾ ਚਾਹੀਦਾ, ਉਹ ਲੋਨ ਉਤਰਿਆ ਹੋਣਾ ਚਾਹੀਦਾ ਤਾਂ ਜਾ ਕੇ ਉਹ ਬੈਨੀਫਿਟ ਮਿਲੇ ਜਾਂ ਐਨਓਸੀ ਅਵੇਲੇਬਲ ਹੋਏ ਉਸ ਪੁਰਾਣੇ ਮੁੰਡਾ।
ਜਾਂ ਐਨਓਸੀ ਹੋਵੇ ਉਹਦੀ।
ਹਾਂਜੀ।
ਬਾਕੀ ਅਗਰ ਗੱਡੀ ਦਾ ਕੋਈ ਚਲਾਨ ਵਗੈਰਾ ਹੈ ਤੇ ਉਹ ਕੋਈ ਦਿੱਕਤ ਨਹੀਂ, ਉਹ ਮਤਲਬ ਵੇਵ ਆਫ ਹੈ ਇਹ ਚੀਜ਼ਾਂ। ਹਾਂਜੀ।
ਤੇ ਸਹੀ ਗੱਲ ਹੈ ਜੀ, ਬਿਲਕੁਲ ਮੈਂ ਦਿਖਾ ਸਕਦਾ ਵੀ ਨਾਲ ਨਵੀਆਂ ਗੱਡੀਆਂ ਵੀ ਤੇ ਹੈਗੀਆਂ ਤੇ ਨਵੀਆਂ ਗੱਡੀਆਂ ਦੇ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਹਾਂਜੀ, ਇੱਧਰ ਸਰ ਸਰ ਅੱਜ ਆ ਜਾਓ ਜਰਾ ਇੱਕ ਮਿੰਟ। ਅੱਛਾ ਜੀ, ਅੱਛਾ, ਠੀਕ ਹੈ, ਬਿਲਕੁਲ ਜੀ। ਸਰ ਇੱਧਰ ਵੈਨਿਊ ਗੱਡੀ ਹੈ ਜੀ ਤੇ ਐਕਸਟਰਾ ਹੈ ਜੀ। ਆਹ ਗੱਡੀ ਅਹ,
ਆ ਜਾਂਦਾ ਹੈ ਸਾਡਾ।
ਅੱਛਾ, ਟੌਪ ਮਾਡਲ ਹੈ। ਅੱਛਾ, ਤੇ
ਹਾਂਜੀ ਸਰ, ਇਹਦੇ ਹਾਂਜੀ ਸਰ, ਇਹ ਆਪਣਾ ਬਾਰਾਂ ਸੌ ਸੀਸੀ ਦਾ ਸਰ ਕਾਰ ਦਾ ਇੰਜਨ ਆ ਜਾਂਦਾ, ਪੈਟਰੋਲ ਵਰਜ਼ਨ, ਪੈਟਰੋਲ ਮਾਡਲ ਆਉਂਦਾ ਹੈ, ਠੀਕ ਹੈ ਸਰ। ਸਿਕਸ ਏਅਰ ਬੈਗ ਆ ਜਾਂਦੇ ਸੇਫਟੀ ਦੇ ਵਿੱਚ ਸਰ, ਬੇਸ ਮਾਡਲ ਤੋਂ ਲੈ ਕੇ ਟੌਪ ਮਾਡਲ ਤੱਕ ਆਪਣੇ ਸਿਕਸ ਏਅਰ ਬੈਗ ਆ ਜਾਂਦੇ ਸਰ। ਪੁਸ਼ ਬਟਨ ਸਟਾਰਟ ਆ ਜਾਂਦਾ ਹੈ ਮਾਡਲ ਤੇ ਇਹਦੇ ਵਿੱਚ ਸਟੀਰੀਓ ਆ ਜਾਂਦਾ ਸਰ ਤੇ ਟੱਚ ਸਕਰੀਨ ਸਾਰਾ ਕੁਝ ਆਉਂਦਾ ਗੱਡੀ ਦੇ ਵਿੱਚ। ਹਾਂਜੀ ਸਰ, ਬੂਟ ਸਪੇਸ ਵੀ ਕਾਫੀ ਸਪੇਸ਼ੀਅਸ ਹੈ, sixty forty sir split seats ਆ ਜਾਂਦੀਆਂ ਨੇ। ਹਾਂਜੀ ਹਾਂਜੀ ਸਰ, ਇਹ ਸਾਡੀ ਐਕਸਟਰਾ ਗੱਡੀ ਆਈ ਹੈ।
ਆਹ ਗੱਡੀ ਜਿਹੜੀ ਨਾਲ ਕਿਹੜੀ ਹੈ, ਨਵੀਂ ਆਈ?
ਹਾਂਜੀ, ਐਕਸਟਰਾ ਦੇ ਵਿੱਚ ਕਾਫੀ ਜ਼ਿਆਦਾ ਸਰ। ਹਾਂਜੀ ਸਰ ਤੋਂ ਸਰ ਇਹਦੇ ਵਿੱਚ ਵੀ ਬੇਸ ਤੋਂ ਲੈ ਕੇ ਟੌਪ ਮਾਡਲ ਤੱਕ ਸਿਕਸ ਏਅਰ ਬੈਗ ਆ ਜਾਂਦੇ ਆ।
ਕੀ ਕੀ ਗੱਡੀ ਫੀਚਰ ਹੈ?
ਇਹਦੇ ਵਿੱਚ ਇੱਕ ਨਾ ਨਿਊ ਮਾਡਲ ਲਾਂਚ ਹੋਇਆ ਹੈ ਐਕਸਟਰਾ ਐਸਓ ਮਾਡਲ, ਉਹਦੇ ਵਿੱਚ ਵੀ ਸਨਰੂਫ ਆਉਂਦਾ। ਪਹਿਲਾਂ ਜਿੱਦਾਂ ਟੌਪ ਮਾਡਲ ਦੇ ਵਿੱਚ ਆਉਂਦਾ ਤਾ ਨਾ, ਹੁਣ ਐਸਓ ਮਾਡਲ ਦੇ ਵਿੱਚ ਵੀ ਸਰ ਸਨਰੂਫ ਆਉਣ ਲੱਗ ਗਿਆ ਸਾਡੇ।
ਪੈਟਰੋਲ ਵਿਦ ਸੀਐਨਜੀ ਗੱਡੀ ਹੈ,
ਹਾਂਜੀ sir, petrol with C N G dual tone cylinder ਗੱਡੀ ਆ ਜਾਂਦੀ ਹੈ ਆਪਣੀ। ਹਾਂਜੀ, ਇਹ 'ਚ ਆਪਾਂ ਪੈਟਰੋਲ ਲੈਣੀ ਉਹ ਵੀ ਅਲੱਗ ਮਿਲ ਜਾਏਗੀ ਸਰ, ਸੀ ਐਨ ਜੀ ਵੀ ਮਿਲ ਜਾਏਗੀ, ਸੀ ਐਨ ਜੀ ਪਲੱਸ ਪੈਟਰੋਲ।
ਮਾਈਲੇਜ ਵੀ ਕਾਫੀ ਹੋਣੀ ਜੀ।
ਹਾਂਜੀ ਸਰ, ਮਾਈਲੇਜ ਕਾਫੀ ਆਪਣੀ ਚੌਵੀ ਪੱਚੀ ਦੀ ਐਵਰੇਜ ਹੈ ਸਰ ਆਪਣੀ ਜਿਹੜੀ ਸੀ ਐਨ ਜੀ ਦੀ। ਹਾਂਜੀ।
ਤੇ ਬਿਲਕੁਲ ਜੀ, ਵਧੀਆ ਗੱਡੀਆਂ ਇੱਥੇ ਸਨਸਿਟੀ ਵਨ ਦੇ ਵਿੱਚ ਹੈਗੀ। ਹਾਂਜੀ ਜਨਾਬ, ਕੀ ਹਾਲ ਚਾਲ ਹੈ ਜੀ?
ਠੀਕ ਹੈ ਸਰ ਜੀ।
ਕੀ ਨਾਮ ਹੈ ਤੁਹਾਡਾ?
ਸਾਡਾ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਤੇ ਤੁਹਾਡੀ ਕੀ ਡਿਊਟੀ ਹੈ ਇੱਥੇ?
ਮੈਂ ਟੀਮ ਲੀਡਰ ਹਾਂ ਇੱਥੇ ਆਪਣਾ ਭਾਖੜਾ ਹੁੰਡਈ ਤੋਂ। ਹਾਂਜੀ, ਗੱਡੀਆਂ ਨਵੀਆਂ ਸੇਲ ਕਰਦੇ ਹਾਂ ਜੀ। ਹਾਂਜੀ।
ਫਿਰ ਗੱਡੀਆਂ ਦੀ ਸੇਲ ਸ਼ੁਰੂ ਹੋ ਚੁੱਕੀ ਹੈ?
ਹਾਂਜੀ ਹਾਂਜੀ ਤੇ ਹਾਂਜੀ ਸਰ।
ਸਿਟੀ ਦੇ ਵਿੱਚ?
ਆਫਰ ਹਰੇਕ ਗੱਡੀ ਤੇ, ਜਿੱਦਾਂ ਨਵੀਂ ਗੱਡੀ ਤੇ ਡਿਸਕਾਊਂਟ ਆ ਤੇ ਪੁਰਾਣੀ ਗੱਡੀ ਦੇ ਕੇ ਆਪਾਂ ਬੈਨੀਫਿਟ ਵਧੀਆ ਦੇਵਾਂਗੇ, ਜੋ ਕਸਟਮਰ ਦੇਣ ਦੇ ਚਾਹਵਾਨ ਹੈ ਜੀ। ਹਾਂਜੀ।
ਲਗਾਤਾਰ ਰਹੇਗਾ ਇਹ?
ਤਿੰਨ ਦਿਨ ਆ ਜੀ, ਸੱਤ ਤੇ ਅੱਠ ਨੌ ਤਰੀਕ ਨੂੰ। ਹਾਂਜੀ।
ਚਲੋ, ਅਸੀਂ ਤਾਂ ਕਿਸ- ਲੋਕਾਂ ਨੂੰ ਇਹੀ ਕਹਾਂਗੇ, ਵੱਧ ਤੋਂ ਵੱਧ ਬੈਨੀਫਿਟ ਲਓ ਇਹ ਜਿਹੜੇ ਆਫਰ ਹੈ, ਕਿਉਂਕਿ ਆਫਰ ਕਦੇ ਕਦੇ ਲੱਗਦੇ ਕਿਸੇ ਵੀ ਕੰਪਨੀ ਵੱਲੋਂ। ਤੇ ਅੱਜ ਹੁੰਡਾਈ ਭਾਖੜਾ ਹੁੰਡਾਈ ਰੋਪੜ ਵੱਲੋਂ ਇਹ ਵਿਸ਼ੇਸ਼ ਤੌਰ ਤੇ ਐਕਸਚੇਂਜ ਮੇਲਾ ਜਿਹੜਾ ਲਗਾਇਆ ਗਿਆ ਹੈ ਤੇ ਇਹਨਾਂ ਦੇ ਨੰਬਰ ਵੀ ਦਿੱਤੇ ਗਏ ਨੇ। ਤੁਸੀਂ ਇਹਨਾਂ ਦੀ ਲੋਕੇਸ਼ਨ ਵੀ ਟਰੇਸ ਕਰ ਸਕਦੇ ਹੋ, ਫੋਨ ਕਰਕੇ ਵੀ ਆ ਸਕਦੇ ਹੋ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਕਿਹੜੀ ਜਗ੍ਹਾ ਤੋਂ ਆਉਣਾ, ਕਿਉਂਕਿ ਸਾਡੇ ਵੀਡੀਓ ਨੂੰ ਲੋਕ ਪੰਜਾਬ ਹੀ ਨਹੀਂ ਸਕੇ ਬਹੁਤ ਦੂਰ ਦੂਰ ਤੱਕ ਦੇਖਦੇ ਆ। ਤੇ ਫਟਾਫਟ ਇਸ ਲਾਭ ਦਾ ਉਠਾ ਲਾਭ ਉਠਾਓ। ਧੰਨਵਾਦ।